ਲਓ ਜੀ, ਚਾਹਾਂ ਆ ਗਈਆਂ ਸਾਡੀਆਂ ਤਿੰਨਾਂ ਦੀਆਂ।
ਬਾਈ ਦਾ ਅੱਜ ਬੱਕਰਾ ਕਰਾਊਗਾ।
ਕਿਵੇਂ ਕਹਿੰਦਾ ਸੀ? ਕਹਿੰਦਾ ਤੂੰ ਇੱਥੇ ਬੈਠਾ, ਸਾਡੇ ਅੱਧੇ ਚਿੱਤੜ ਲੱਭੜੇ ਪਏ।
ਤੂੰ ਤਾਂ ਕਹਿੰਦਾ ਹਜੇ ਤੱਕ ਆਇਆ ਹੀ ਨਹੀਂ ਪਤੰਦਰਾ, ਸਾਡੇ ਤਾਂ ਕਹਿੰਦਾ ਅੱਧੇ ਚੱਤੜ ਲਿਬੜੇ ਪਏ ਆ। ਉਹ ਵੀ ਲਈ ਫਿਰਦੇ ਆ ਕਹਿੰਦਾ ਜੀ।
ਓਏ ਮਰਵਾਊਂਗਾ ਏ। ਇਹ ਤਾਂ ਦਿਲ ਤੇ ਲਾ ਗਿਆ ਬਾਈ ਗੱਲ, ਇਹ ਤਾਂ ਦਿਲ ਤੇ ਲਾਈ ਫਿਰਦਾ। ਮਲਕੀਤ ਚਾਹ ਬਣਾ ਲਾ ਓਏ, ਦਿਲ ਤੇ ਲਾਈ ਫਿਰਦਾ ਤਾਂ। ਕਰੀਏ ਕਾਇਮ ਇਹਨੂੰ ਕਰਾਂ ਲੜਾਈ ਇਹਦੀ ਜੀਭ ਤੇ, ਡੰਗ ਮਰਾਈ ਇਹਦੀ ਜੀਭ ਤੇ ਅੱਜ ਇਹਦੀ ਤੇ।
ਕਿੰਨੇ ਕਮਾ ਹੋ ਦੇਖੀ ਮਿੰਟੀ ਮਾਰ ਕੇ।
ਜੇ ਇਹ ਇਹ ਇਹਦਾ ਇਹਦੇ ਨਾਲ ਪਿਆਰ ਘਰ ਵਾਲਾ ਨਾ ਹੋਵੇ ਤਾਂ ਇਹਨੂੰ ਰੋਜ਼ ਕੁੱਟਿਆ ਕਰੀਏ ਅਸੀਂ।
ਆ ਗਿਆ ਜੀ, ਆ ਗਿਆ।
ਬਸ ਇਹ ਬਿਮਾਰੀ ਹੈ, ਇਹਦੇ ਨਾਲ ਪਿਆਰ ਹੀ ਕੰਜਰ ਦੇ ਨਾਲ ਇੰਨਾ ਹੈ। ਗੋਲੀਆਂ ਦਾ ਮੈਚ ਕੌਣ ਜਿੱਤਿਆ, ਕੌਣ ਹਾਰਿਆ? ਐਂ ਇਹਨਾਂ ਨੂੰ ਕੋਈ ਫਿਕਰ ਨਹੀਂ, ਨਾ ਵੀਰਪਾਲ ਦਾ ਫਿਕਰ ਨਾ ਪਿੱਥੋਂ ਵਾਲੇ ਦਾ ਫਿਕਰ ਇਹਨਾਂ ਨੂੰ। ਹੈਂ, ਠਾਈਕੇ ਤੇ ਠਾਈਕੇ ਕਰੀ ਜਾਂਦੇ ਆ ਭੈਣ ਨੇ। ਆ ਇੱਥੇ ਤੜਕੇ ਦੇ ਖੋਜੇ ਪਏ ਆ। ਸਤਿ ਸ਼੍ਰੀ ਅਕਾਲ ਜੀ, ਆਜੋ ਮਿਲਦੇ ਆ ਇੱਕ ਨਵੇਂ ਦਿਨ ਤੇ ਨਵੀਂ ਗੱਲਬਾਤ ਦੇ ਨਾਲ। ਕੰਮ ਚੱਲੀ ਜਾਂਦਾ, ਸਾਹਮਣੇ ਪਾਸੇ ਮਰਾਉਣੇ ਨਿਗਾਹ ਤੁਹਾਡੀ। ਅੰਦਰ ਖਿੱਚੀ ਜਾਂਦੇ ਆ ਕੰਮ, ਉਹ ਉਧਰ ਪ੍ਰੀਤ ਸਿੰਘ ਪੈੜ ਤੇ ਤੇ ਉਹ ਨਾਲ ਗੁਲਜ਼ਾਰ ਬਾਈ। ਤੇ ਮੌਸਮ ਹੋ ਗਿਆ ਠੰਡਾ, ਰਾਤ ਮੀਂਹ ਪੈ ਗਿਆ ਸੋਹਣਾ ਤੇ ਮੀਂਹ ਨੇ ਸਾਰਾ ਮੌਸਮ ਬਦਲ ਕੇ ਰੱਖਤਾ। ਕੋਟ ਕੂਟ ਦੁਬਾਰੇ ਕੱਢਤੇ ਸਮਝ ਲਓ, ਤੇ ਪਰਲੀ ਕੰਧ ਵੀ ਹੋ ਗਈ ਲੈਂਟਰ ਤੇ, ਤੇ ਉਰਲੀ ਵੀ ਹੋ ਗਈ, ਬਸ ਖਿੱਚੀ ਤੁਰੇ ਜਾਂਦੇ ਆ ਗੱਭਰੂ, ਕਹਿੰਦੇ ਤੋਤੇ ਉਡਾਈ ਤੁਰੇ ਜਾਂਦੇ ਹੈਗਾ। ਅੱਜ ਦੋ ਤਿੰਨ ਦਿਨ ਵੈਸੇ ਗਰਮੀ ਬਹੁਤ ਸੀ, ਮੌਸਮ ਸੋਹਣਾ ਹੋ ਗਿਆ। ਤੇ ਉਧਰੋਂ ਮੱਚ ਗਈ ਕੱਲ ਮੋਟਰ, ਤੇ ਮੋਟਰ ਮੰਗਾ ਲਈ ਨਵੀਂ, ਤੇ ਅੱਜ ਫਿਰ ਆਉਂਦਾ ਫਿਰ ਜਗਤਾਰ ਸਿੰਘ ਤੇ ਮੋਟਰ ਦਾ ਵੀ ਕਰਦੇ ਇੰਤਜ਼ਾਮ। ਤੇਲ ਉੱਥੇ ਹੈ ਨਹੀਂ ਵੀਹ ਲੀਟਰ? ਉਹ ਡਾਕਟਰ ਕਹਿੰਦੇ ਪਿਆ ਉੱਥੇ ਕੇਨੀ ਚ ਪਿਆ ਕਹਿੰਦੇ ਸੀਗੇ ਜੀ। ਗੱਭਰੂ ਆਹ ਕੱਢੀ ਪਈ ਆ ਲਾਟਰੀ। ਕਿੰਨੇ ਦੀ ਲਾਟਰੀ ਆ? ਕਿੰਨੇ ਧੂਪ ਲਾਈ ਸੀ ਜਗਤਾਰ? ਬੂਟੇ ਦੇ ਉੱਲੇ ਜੇ ਨਾ ਉਹ ਇੱਧਰ ਮਾੜਾ ਦੱਸੀ।
ਇਹ ਦੋ ਸੌ ਵਾਲੀ ਲਾਈ ਸੀਗਾ।
ਕਿੰਨੇ ਵਾਲੀ? ਵੀਹ ਹਜ਼ਾਰ ਦੀ ਧੂਪ ਆ। ਧੂਪ ਵਾਲੀ ਦੁਕਾਨ ਬੰਦ ਕਰਾਈਏ ਪਹਿਲਾਂ ਜਿੱਥੋਂ ਤੂੰ ਲਿਆਉਣਾ ਹੈ। ਕੱਲ ਇਹ ਨਾ ਇੱਧਰ ਆਈ, ਬੂਟੇ ਉਹਲੇ ਹੋ ਜਾਂਦਾ ਹੁਣ ਦੇਖ ਲੈ, ਇਹੋ ਜਿਹੇ ਕੰਮ ਕਰਦਾ ਇਹ। ਹੂੰ ਇਹ ਦੇਗੀ ਜਵਾਬ। ਤੂੰ ਦੇਖ ਲਓ ਨਿੱਕੀਆਂ ਜੀਆਂ ਬਾਂਹ ਜਿੱਡੀਆਂ, ਪਰ ਕੰਮ ਬਹੁਤ ਸਾਰਾ। ਕਿੰਨੇ ਸਾਲ ਦੀ ਚੱਲਦੀ ਆ ਇਹ? ਹਾਂ ਹੈ ਹਾਂ। ਨਹੀਂ ਜਗਤਾਰ, ਜਿਹੜੀ ਤੂੰ ਪਰਸੋਂ ਮੋਟਰਸਾਈਕਲ ਤੇ ਧੂਫ ਲਈ ਜਾਂਦਾ ਸੀ, ਇਹ ਉਸੇ ਦਾ ਕੰਮ ਹੀ ਹੈ।
ਭੈਣਾਂ ਲੁਕੋ ਲੁਕੋ ਖਾਨੇ।
ਓਏ ਮਰਵਾਊਗਾ ਇਹ। ਇਹ ਤਾਂ ਦਿਲ ਤੇ ਲਾ ਗਿਆ ਬਾਈ ਗੱਲ, ਇਹ ਤਾਂ ਦਿਲ ਤੇ ਲਾਈ ਫਿਰਦਾ। ਮਲਕੀਤ ਚਾਹ ਬਣਾ ਲਾ ਓਏ, ਦਿਲ ਤੇ ਲਾਈ ਫਿਰਦਾ ਤਾਂ। ਕਰੀਏ ਕਾਇਮ ਇਹਨੂੰ ਕਰਾਂ ਲੜਾਈ ਇਹਦੀ ਜੀਭ ਤੇ, ਡੰਗ ਮਰਾਈ ਇਹਦੀ ਜੀਭ ਤੇ ਅੱਜ ਦੀ ਤੇ।
ਆਹੋ, ਕਿ- ਕਿੰਨੇ ਕਫਾ ਹੋ ਦੇਖੀ ਮਿੰਤੀ ਮਾਰ ਕੇ।
ਆਏ ਲੜਦਾ ਇਹ, ਆਏ ਲੜਦਾ ਹੁਣ ਇਹ।
ਹੈ, ਠੀਕ ਹੈ, ਠੀਕ ਹੈ।
ਜੇ ਇਹ ਇਹ ਇਹਦਾ ਇਹਦੇ ਨਾਲ ਪਿਆਰ ਘਰ ਵਾਲਾ ਨਾ ਹੋਵੇ ਤਾਂ ਇਹਨੂੰ ਰੋਜ਼ ਕੁੱਟਿਆ ਕਰੀਏ ਅਸੀਂ।
ਆ ਗਿਆ ਜੀ, ਆ ਗਿਆ। ਠੀਕ ਹੈ।
ਬਸ ਇਹ ਬਿਮਾਰੀ ਹੈ, ਇਹਦੇ ਨਾਲ ਪਿਆਰ ਹੀ ਕੰਜਰ ਦੇ ਨਾਲ ਇੰਨਾ ਹੈ।
ਕਿਹਨੂੰ ਲਾਈ ਜਾਂਦਾ?
ਹੈਂ
ਕਿਹਨੂੰ ਪਿਆਰ ਦੇਈ ਜਾਂਦਾ? ਉਹਨਾਂ ਨੂੰ ਨਾ ਮੈਂ ਕਹੀ ਬੈਠਾ ਸੀਗਾ ਜੀ ਨੌ ਵਜੇ ਦਾ ਟਾਈਮ ਕੱਲ ਦਾ ਤੁਹਾਡੇ ਉਸ ਤੋਂ ਨਾ ਮੈਂ ਆਦਾ ਸੰਨ ਵਿਚਾਲੀ ਆ ਗਏ, ਤਾਈਆਂ ਤਾਂ ਮੈਂ ਉਹ ਕਰਦਾ ਜੀ।
ਬਸ। ਹਾਂ, ਮੌਸਮ ਪੂਰਾ ਸੋਹਣਾ ਹੋਇਆ ਵਾ ਜਾਣਾ। ਅੱਛਾ ਵੀ ਆਉਂਗਾ, ਆਹ ਤਾਂ ਲਾਟਰੀ ਵਿੱਚੇ ਹੀ ਆ ਗਈ ਤੇਰੀ। ਹਾਂ,
ਉਹ ਹੁਣ ਪੀਂਦਾ ਲਿਆਈ ਬੈਠੇ ਆ।
ਕਹੋ ਪ੍ਰੀਤ ਬਾਈ, ਆਹ ਦੇਖ ਲੈ ਧੂਫ ਆਏ ਲਾਉਂਦਾ ਇਹ, ਇਹਦੀ ਧੂਪ ਤੋਂ ਬਚ ਕੇ ਰਹਿਣਾ ਬਸ। ਜਗਤਾਰ ਸਿੰਘ ਤੋਂ ਅਨਬਾਕਸਿੰਗ ਕਰਾ ਰਹੇ ਆਪਾਂ। ਆਹ ਆਪਾਂ ਵੀ ਵੱਡੇ ਬਲੌਗਰਾਂ ਵਾਂਗੂ ਅਨਬਾਕਸਿੰਗ। ਇਹ ਇਹ ਮੱਥੇ ਨਾਲ ਲਾਣੀ ਵੀਰੇ, ਫਿਰ ਥੱਲੇ ਧਰੀ। ਬਾਹਲੇ ਪੈਸੇ ਲੱਗਿਆ। ਆਹ ਕਰਤੀ ਖੜੀ ਲੈ।
ਠੀਕ ਹੈ।
ਇਹ ਸਾਹਿਬ ਇਹਦੀ ਧੂਫ ਦਾ ਕਮਾਲ ਹੈ। ਬਸ ਮੈਂ ਤਾਂ ਇੰਨੀ ਕੁ ਬੇਨਤੀ ਕਰਦਾ ਵੀ ਇਹ ਤੋਂ ਬਚ ਕੇ ਰਿਹਾ ਕਰੋ। ਜਿੱਥੇ ਇਹਦੀ ਧੂਫ ਦੀ ਸਮੈਲ ਬਾਗੀ
ਉਹ ਰਹਿਣ ਦੇ ਭਰਾ, ਰਹਿਣ ਦੇ ਭਰਾਵਾ, ਦਿਖਾ ਲੈਂਦੇ ਰੋਟੀ ਰੋਟੀ ਖਾ ਲੈਂਦੇ।
ਹੈਂ, ਤੂੰ ਉਹੀ ਉਹੀ ਉੱਕਾ ਪੁੱਕਾ ਕਰ ਲੈ, ਸਾਲ ਦਾ ਵੀਹ ਪੱਚੀ ਹਜ਼ਾਰ ਵੈਸੇ ਹੀ ਲੈ ਜਾ ਕਰ।
ਉਹ ਕਰ ਲਓ
ਹੂੰ ਕੰਦਰ ਨਹੀਂ ਵੜਦਾ ਜੀ, ਬਸ ਇੱਥੋਂ ਹੀ ਮੁੜਦਿਆ ਕਰੋ।
ਨਾ, ਉੱਥੇ ਹੀ ਸਾਰਦਾ ਕਰੂ।
ਜਿੱਦੇ ਤੇਰੇ ਮਰੇ ਤੋਂ ਬਾਅਦ ਤੂੰ ਮੱਟੀ ਬਣਵਾਏਂਗਾ ਆਪਦੀ। ਭੈਣ ਦੇ ਨਾਲ ਸਮਾਨ ਹੀ ਨਹੀਂ ਚੱਲਿਆ ਕਰਨਾ ਪ੍ਰੀਤ ਐ ਤਾਂ।
ਸਾਰੇ ਘਰੋਂ ਹੀ ਐਂ ਕਹੀ ਜਾਂਦੇ ਆ।
ਹੈਂ, ਮੈਂ ਤੈਨੂੰ ਪ੍ਰਤਿਆਈ ਗੱਲ ਦੱਸਦਾ, ਇਹੋ ਜਿਹੇ ਬੰਦੇ ਦਾ ਫਿਰ ਮੋਟਰ ਮੂਟਰਾਂ ਨਹੀਂ ਚੱਲਦੀਆਂ, ਇਹਦਾ ਉੱਥੇ ਪਾਉਣੀ ਪਿਆ ਕਰੂ।
ਦੱਸੀ।
ਅੱਛਾ ਪਹਿਲਾਂ ਹੈ,
ਚਾਰ ਬਾਈ ਨੂੰ ਕਾਲੀ ਜੀ ਕਰਕੇ ਚਾਹ ਪਿਆਉ ਪਹਿਲਾਂ ਤਾਂ।
ਹਾਂ ਇਹਦੇ ਲੜਾਉਣੇ ਜੀਭ ਤੇ ਡੰਗ ਮਾੜਾ ਜਾ।
ਹਾਂ, ਤੇ ਨਹੀਂ ਤਾਂ ਮੁੜ ਕੇ ਰਾਹ ਜੇ ਤੇ ਵਿਚਰ ਕੇ ਜੇ ਬਹਿ ਜਾਂਦਾ ਹੁੰਦਾ ਅੱਧ ਵਿਚਾਲੇ ਜੇ ਜਾ ਕੇ।
ਹੋਰ ਰਾਤ ਉਧਰੋਂ ਮੋਬਾਈਲ ਬੰਦ ਹੋ ਗਿਆ ਉਧਰੋਂ।
ਹੂੰ ਮੋਬਾਈਲ ਤਾਂ ਤੂੰ ਇੱਥੇ ਹੀ ਭੁੱਲ ਗਿਆ ਸੀ, ਆ ਮੱਖੀ ਮਾਰ ਜੇ ਕੋਲੇ ਪਿਆ ਸੀ।
ਉਹ ਤਾਂ ਬ- ਮੇਰੇ ਧਿਆਨ ਚ ਨਹੀਂ ਰਿਹਾ ਉਦੋਂ ਤਾਂ, ਮੈਂ ਹਜੇ ਤਾਂ ਫਿਰਦਾ ਤਾਂ ਇੱਥੇ ਹੀ ਸੀਗਾ ਜੀ।
ਅੱਛਾ
ਮੈਂ ਕਿਹਾ ਵੀ
ਫੇਰ ਕੀ ਹੋਇਆ ਜਾਂਦੇ ਤੂੰ ਪਿੰਡ?
ਬੰਦ ਹੋ ਗਿਆ, ਹੋਣਾ ਕੀ ਸੀ, ਕੱਲ ਵਾਲੀ ਦਿਸੀ ਗਿਆ ਮੈਨੂੰ ਤਾਂ।
ਜਿਹੜੇ ਲੁੱਟ ਖੋਹ ਕਰਦੇ ਸੀ।
ਹੋਰ ਭੈਣ ਦਾ।
ਤੈਨੂੰ ਕਿਹਾ ਤਾਂ ਸੀ ਪਿਸਟਲ ਜਾਂ ਨਾਲ ਹੀ ਲੈ ਜਾ, ਤੜਕੇ ਮੋੜ ਚੱਕ ਲਿਆਉਂਦਾ ਨਾਲ ਹੀ।
ਨਾ ਭਰਾਵਾ, ਮੈਂ ਕਿਹਾ ਕੱਲ ਪੁਲਿਸ ਦੇ ਵਾਹਵਾ ਉਹ ਸੀ ਚੱਕਰ।
ਕੱਲ ਇੱਥੋਂ ਮੋਬਾਈਲ ਖੋਹ ਕੇ ਲੈ ਗਏ ਭਾਈ।
ਹਾਂ ਉਹੀ ਦੱਸੀ ਜਾਂਦਾ ਇਹ ਮੈਨੂੰ।
ਅਸੀਂ ਉੱਥੇ ਕੋਲੇ ਖੜੇ ਅਸੀਂ ਤਾਂ, ਮੈਂ ਤਾਂ ਲਾਈਟ ਠੀਕ ਕਰੀ ਜਾਂਦਾ, ਸਾਡੇ ਤਾਂ ਧਿਆਨ ਚ ਹੀ ਨਹੀਂ ਸੀ ਵੀ ਆਹ ਗੱਲ। ਉਹਦਾ ਮੈਂ ਤਾਂ ਕਹ ਉਹ ਤਾਂ ਕਹਿੰਦੇ ਦਵਾਈ ਦਵਾਈ ਲੈਣ ਪਏ
ਉਹ ਗੱਲ ਇਹ ਪ੍ਰੀਤ, ਗੱਲ ਇਹ ਹੈ, ਇਹ ਸਾਲੇ ਝੁੱਗੀਆਂ ਜਿਹੜੇ ਕਰਦੇ ਵੀ ਤੰਗ ਇਹ ਇਹ ਵੀ ਲੁੱਟ ਖੋਹ ਬਹੁਤ ਕਰਦੇ ਆ।
ਬਾਈ, ਉਹ ਤਾਂ ਕਹਿੰਦੇ ਦਵਾਈ ਕਿਰਪਾਨਾਂ ਸੀ ਬਈ।
ਉਹਨਾਂ ਕੋਲ ਤਾਂ ਦਾਅ ਦੂ ਵੀ
ਉਹਦਾ ਕਹਿੰਦੇ ਦਵਾਈ ਮੈਂ ਉਹ ਜਿਵੇਂ ਉਹ ਤੂੰ ਵੇਚ ਨਹੀਂ ਦਵਾਈ ਦੂਈ ਲੈਣ ਵੜ ਜਾਂਦੇ, ਉਹਦਾ ਕਿਤੇ ਅੰਦਰ ਜਾ ਕੇ ਛੱਟ ਲਿਆ। ਉਹਨਾਂ ਦੀ ਤਾਂ ਕੋਈ ਭਾਸ ਹੀ ਇਹੋ ਜਿਹੀ ਹੈ।
ਹੂੰ
ਲਾ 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 ਦੀ ਦਵਾਈ ਜੀ ਕਰਾ ਨਾ ਜੀ ਉਹਨਾਂ ਨੇ।
ਹੂੰ
ਤੂੰ ਯਾਰ ਵੀਡੀਓ ਕੋ ਬਣਾਈ ਜਾਂਦਾ
ਚੱਲ ਤੂੰ ਗੱਲ ਸੁਣਾ।
ਨਾ।
ਅੱਛਾ ਫੇਰ ਜੋ ਲਾਲ ਵਾਲਾ ਜੀ ਹੋਈ, ਤੁਸੀਂ ਤਾਂ ਫੇਰ ਵੀ ਨਹੀਂ ਗਏ ਹੋਣੇ।
ਨਾ ਇਹਨੂੰ ਬੰਦ ਕਰ ਬਸ ਫਿਰ। ਬਾਈ ਸਾਨੂੰ ਪਤਾ ਹੀ, ਅਸੀਂ ਤਾਂ ਕੰਮ ਕਰੀ ਜਾਂਦੇ ਸੀ ਅੰਦਰ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ।
ਅੱਛਾ
ਉਹ ਤਾਂ ਲਾਈਟ ਦਾ ਕੰਮ ਕਰੀ ਜਾਂਦੇ ਸੀ। ਉਹ ਤਾਂ ਡਰਾਈਵਰ ਆਇਆ ਉੱਥੇ ਕੋਈ, ਉਹ ਦੱਸਿਆ, ਕਹਿੰਦਾ ਲੜਾਈ ਹੋਈ ਜਾਂਦੀ ਆ। ਫੇਰ ਦੇਖਿਆ ਸੀ
ਯਾਰ ਇੰਨੇ ਬੰਦੇ ਉੱਥੇ, ਇੰਨੀ ਕੋਲੇ ਯੂਨੀਅਨ ਯਾਰ ਸਾਰੀ ਯਾਰ ਵੱਡਾ ਪੈਂਦਾ ਯਾਰ।
ਬਾਈ ਆਇਆ ਕਿਸੇ ਦਾ ਕੀ ਪਤਾ ਹੁਣ, ਆਪਾਂ ਖੜੇ ਆਪਣੇ ਦਿਲ ਦਾ ਕੀ ਪਤਾ ਵੀ ਕਿਵੇਂ ਆਇਆ ਕਿ ਨਹੀਂ।
ਜੀ ਕ੍ਰੈਪਟਨ ਦੀ ਪਾਤੀ ਹੁਣ ਸਿਰਾ ਇਹ ਕੰਪਨੀ ਜਗਤਾਰ
ਹੂੰ ਹੂੰ ਸਾਰਿਆਂ ਤੋਂ।
ਅੱਜ ਟੌਪ ਟੌਪ ਦੀ ਕ੍ਰੈਪਟਨ ਹੈ। ਆਹ ਆਪਣੀ ਪਹਿਲਾਂ ਕਲਸੀ ਸੀ ਹਨਾ,
ਹੂੰ, ਬਹੁਤ ਚੱਲ ਗਈ ਇਹਦੀ।
ਬਹੁਤ ਚੱਲ ਗਈ ਤਾਂ ਹਨਾ।
ਹੁਣ ਤਾਂ ਦਸ ਸਾਲ, ਦਸ ਬਾਰਾਂ ਸਾਲ ਹੋ ਗਏ ਇਹਨੂੰ ਮੈਨੂੰ ਲੱਗਦਾ।
ਹਾਂ ਹੁਣ ਇਹ ਵਿਕ ਜੂ, ਇਹ ਵੀ ਵਿਕ ਜੂ।
ਰੱਖ ਹੀ ਲਓ, ਵੇਚਣੀ ਆ।
ਤੇਲ ਵਾਲੀ ਆ ਕਿ ਪਾਣੀ ਵਾਲੀ ਆ ਬਾਈ?
ਤੇਲ ਵਾਲੀ ਹੈ ਜੀ।
ਹਾਂ ਜਿਹੜੀ ਆਹ।
ਇਹ ਪਾਣੀ ਵਾਲੀ ਹੈ ਜੀ। ਪਾਣੀ ਮੰਗਾਉਂਗੇ ਜੀ ਅੰਦਰ?
ਫਿਲਟਰ ਵਾਲਾ ਫਿਲਟਰ ਤਾਂ ਕਿੱਥੋਂ ਚੱਲੂਗਾ?
ਹੂੰ ਕੋਈ ਜਿਹੜਾ ਦੂਜਾ ਲਿਆਊਗਾ, ਦੂਜਾ ਲਿਆਊਗਾ।
ਹੂੰ ਚੱਲ ਮਲਕੀਤ
ਪਿਆ ਵੀ ਹੈ, ਪਾਇਆ ਪਿਆ ਇਹਨਾਂ ਨੇ ਵੀ।
ਆ ਪਾਈਪਾਂ ਬਿਜਲੀ ਪਾਈਪ ਵੀ ਸਾਰੀ ਨਵੀਂ ਪਾ ਦੇਣੀ ਆ, ਠੀਕ ਹੈ ਨਾ।
ਹਾਂ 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 ਹਾਂ
ਆਹ ਰੱਸਾ ਪਾਈਪ ਜੀ ਕੱਢ ਦਿਆਂਗੇ, ਇਹ ਕਿਤੇ ਹੋਰ ਕੰਮ ਦੇ ਜੂ ਆਪਾਂ ਨੂੰ।
ਠੀਕ ਹੈ ਜੀ।
ਅੱਜ ਤਾਂ ਸਾਰਾ ਦਿਨ ਮੇਰੇ ਨਾਂ ਦੇ ਮੁੰਡੇ ਦੇਂਗਾ ਤੂੰ।
ਨਾ ਤੇਰੇ ਵਾਲਾ ਮੁੰਡਾ ਤਾਂ ਹੁਣ ਉਹ ਹੱਸਣ ਲੱਗ ਜਾਂਦਾ ਘੰਟੇ 'ਚ।
ਹਾਂ
ਫੇਰ ਤਾਂ ਮੈਂ ਬਾਹਲੇ ਉਹ ਕਰਨੇ ਹਜੇ।
ਦਿਨ ਤੱਕ ਸਾਰਾ ਕੱਢਣਾ ਹਲੇ, ਫਿਰ ਤਾਂ ਦਿਲ ਚੜਿਆ ਹੀ ਆ।
ਹੋਰ ਹੋਰ ਯਾਰ ਮੇਰਾ ਜਿੱਤ ਨਹੀਂ ਸੀਗੀ ਯਾਰ ਅੱਜ।
ਦਸ ਵਜੇ ਆ ਗਿਆ ਗੱਭਰੂ ਚੋਬਰ ਇਹ, ਐਸ ਗੱਲੋਂ ਹਿੰਮਤੀ ਆ ਬਈ ਇਹ।
ਜਿੱਤ ਨਹੀਂ। ਹੂੰ ਜਮਾ ਤਾਂ ਪਹਿਲਾਂ ਹੀ ਹੁੰਦਾ, ਘਰੇ ਪਾਣੀ ਹੈ ਨਹੀਂ ਸਾਡੇ, ਬਾਲਟੀਆਂ ਭਰ ਕੇ ਆਇਆ ਘਰੋਂ।
ਹੂੰ ਉੱਥੇ ਵੀ ਹੈ ਨਹੀਂ ਸੀ ਲਾਈਟ ਸਾਰੀ, ਹੈ ਨਹੀਂ ਫਿਰ ਇਹਦਾ ਮਤਲਬ ਹੈ।
ਲਾਈਟ ਤਾਂ ਹੈਗੀ ਆ ਸਾਡੇ ਤਾਂ, ਸਾਡੇ ਲਾਈਟ ਹੈਗੀ ਆ, ਪਾਣੀ ਹੈ ਨਹੀਂ ਘਰੇ, ਬਾਲਟੀਆਂ ਭਰ ਕੇ ਆਵਾਂ।
ਅੱਛਾ ਓਕੇ ਓਕੇ। ਪਾਣੀ ਫਿਰ ਜਦੋਂ ਮੇਰੇ ਮੁੱਕਿਆ ਤੈਨੂੰ ਕਿਵੇਂ ਹੋ ਜੂ ਪਾਣੀ? ਅਸੀਂ ਵੀ ਕਾਲੀ ਜੀਭ ਵਾਲੇ ਆ ਯਾਰ।
ਅਰੇ ਮੈਨੂੰ ਮੈਂ ਕਿਹਾ ਯਾਰ ਬਾਈ ਦਾ ਔਖਾ ਹੈਗਾ, ਮੈਂ ਤਾਂ ਆ ਗਿਆ, ਨਹੀਂ ਮੈਂ ਤਾਂ ਕਹਿ ਦਿੰਦਾ ਵੀ ਅਜੇ ਹੱਥ ਨੇ ਜੇ ਪਾਵਾਂਗੇ।
ਭਾਈੜਾ ਬੰਦਾ
ਬਾਈ ਦਾ ਕਰਕੇ ਉਹ
ਹੀਰਾ, ਸਾਡਾ ਹੀਰਾ ਇਹ ਜਗਤਾਰ ਸਿੰਘ। ਬਸ ਇਹਨੂੰ ਸਰਪੰਚੀ ਲੜਾਉਣੀ ਆ, ਇੱਕ ਇੱਕੋ ਮੇਰੀ ਖੁਆਇਸ਼ ਹੈ ਇਹਦੀ, ਇਹਨੂੰ ਵਿਹਲਾ ਕਰ ਦੇਣਾ ਸਰਪੰਚ ਬਣਾ ਕੇ।
ਬਦਲੀ ਹੈ
ਕੀ ਕਿਹਾ ਸੀ ਦੱਸੀ? ਉਹ ਧੌਣ ਵਾਲੀ ਗੱਲ ਸੁਣਾਈ ਫਿਰ, ਧੌਣ ਵਾਲੀ।
ਬਸ, ਉਹ ਬਸ।
ਲਓ ਜੀ ਚਾਹਾਂ ਆ ਗਈਆਂ ਸਾਡੀਆਂ ਤਿੰਨਾਂ ਦੀਆਂ।
ਬਾਈ ਦਾ ਅੱਜ ਬੱਕਰਾ ਇਕੱਠੇ ਕਰਾਊਗਾ, ਹਟਦਾ ਨਹੀਂ।
ਕਿਵੇਂ ਕਹਿੰਦਾ ਸੀ? ਕਹਿੰਦਾ ਤੂੰ ਇੱਥੇ ਬੈਠਾ ਸਾਡੇ ਅੱਧੇ ਚਿੱਤੜ ਲੱਭਣੇ ਪਏ।
ਤੂੰ ਤਾਂ ਕਹਿੰਦਾ ਹਜੇ ਤੱਕ ਆਇਆ ਹੀ ਨਹੀਂ ਪਤੰਦਰਾ, ਸਾਡੇ ਤਾਂ ਕਹਿੰਦਾ ਅੱਧੇ ਚੱਤੜ ਲਿਬੜੇ ਪਏ ਆ।
ਉਹ ਵੀ ਲਈ ਫਿਰਦੇ ਆ ਕਹਿੰਦਾ ਜੀ।
ਮੈਂ ਵੀ ਉੱਥੇ ਹੱਸਿਆ ਬਹੁਤ, ਦੁਕਾਨ ਤੇ ਖੜਾ ਕਹਿੰਦਾ, ਮੈਂ ਕਿਹਾ ਬਾਪੂ ਨਹੀਂ ਹਟਦਾ ਅੱਜ।
ਮੁੜ ਕੇ ਪਕੌੜੇ ਪੁੱਛੀ ਜਾਵੇ ਆ ਕੇ, ਬਰਫੀ ਖਾਣੀ ਹੈ, ਪਕੌੜੇ ਖਾਣੇ ਆ।
ਅੱਛਾ।
ਹੋਰ ਬਾਣੀਆਂ ਦੁਕਾਨ ਤੇ ਕਹਿੰਦਾ ਤੂੰ ਇਹਨਾਂ ਦੀ ਬਰਫੀ ਖਾਧੀ ਆ, ਲੋਨ ਤਾਂ ਕਹਿੰਦਾ ਸਾਡਾ ਵੀ ਖਾਧਾ ਹੈ, ਐਂ ਕਹਿੰਦਾ ਕਹਿੰਦਾ ਸਾਡੇ ਸਾਲੇ ਉਹ ਪਤਾ ਨਹੀਂ ਦਸ ਦਿਨ ਆ, ਪਤਾ ਨਹੀਂ ਪੰਦਰਾਂ ਦਿਨ ਆ।
ਚਾਹ ਨਾਲ।
ਹਾਂ
ਮੈਂ ਤਾਂ ਵੀਡੀਓ ਨਹੀਂ ਬਣਾਉਣ ਲੱਗ
ਆ, ਉਹਨਾਂ ਦਾ ਬੁੜਾ ਹੋ ਗਿਆ ਬਿਮਾਰ।
ਬਸ ਯਾਰ।
ਜਦ ਗੱਲ ਗੱਲ ਤਾਂ ਸੁਣਾ ਜਗਤਾਰ ਲੱਗ ਰਹੀ, ਇਹ ਮਾੜੀ ਗੱਲ ਆ ਯਾਰ।
ਨਾ ਨਾ।
ਗੱਲ ਪੂਰੀ ਸੁਣਾ ਪਹਿਲਾਂ। ਲੈ ਯਾਰ ਬਾਈ, ਗੱਲ ਹੀ ਨਹੀਂ ਦੱਸ ਰਿਹਾ ਯਾਰ। ਕਹੋ ਇਹਨੂੰ ਕਮੈਂਟ ਕਰਕੇ ਕਿਹਾ ਯਾਰ ਗੱਲ ਪੂਰੀ ਸੁਣਾਇਆ ਕਰ ਪਹਿਲਾਂ, ਫੋਨ ਬੰਦ ਕਰਾ ਦਿੰਦਾ ਤਾਂ ਐਵੇਂ। ਗੱਲ ਇਹਦੀ ਸੁਣਨ ਵਾਲੀ ਹੁੰਦੀ ਹੈ, ਪਰ ਗੱਲ ਇਹ ਬਸ ਉਹਦੀ ਬੰਦ ਹੋ ਜਾਂਦਾ। ਇਹ ਇਹ ਬੈਕ ਕੈਮਰਾ ਗੱਲ ਵੱਧ ਸੁਣਾਉਂਦਾ।
ਕਾਹਨੂੰ ਕਰਾਈ ਆ ਉਹ ਜਿਹੜੀਆਂ ਚਾਲੀ ਖੜੀਆਂ ਉਹਨਾਂ ਵਾਸਤੇ ਕਰੀ ਆ, ਹਨਾ ਜੀ?
ਨਾ ਨਾ, ਛੁੱਟੀ ਤੇਰੇ ਕਰਕੇ ਮਾਰੀ ਇਹਨੇ ਅੱਜ।
ਆ ਆਸੇ ਪਾਸੇ ਕਿਹੜੇ ਮਾਰੀ
ਨਹੀਂ, ਉਹ ਮੋਟਰ ਲਾਉਣ ਦੇ ਕਰਕੇ ਮਾਰੀ
ਹਾਂ ਹਾਂ,
ਮੈਂ ਕਿਹਾ ਇਹ ਆਉਂਦਾ ਨਹੀਂ ਇਹ।
ਛੁੱਟੀ ਦਾ।
ਆਹੋ ਫਿਰ ਜੇ ਮ- ਮ- ਇਹ ਕਹਿੰਦਾ ਕਿ ਮੇਰੇ ਕਰਕੇ ਨਾ ਨਾ ਕਹੋ ਫਿਰ ਤੁਸੀਂ, ਲੋੜ ਤਾਂ ਸੋਨੂੰ ਹੈ ਜੀ।
ਇਹ ਕਹਿੰਦਾ ਵੀ ਜਗਤਾਰ ਤੰਗ ਹੋਊਗਾ, ਮੈਂ ਤਾਂ ਛੁੱਟੀ ਮਾਰ ਲੈਣਾ ਫਿਰ। ਮੈਂ ਕਿਹਾ ਚੱਲ ਯਾਰ ਮਾਰ ਲਾ ਕੱਲਾ ਆ।
ਮੈਂ ਮੈਂ ਬਾਈ ਰਾਤ ਕਹਿੰਦਾ ਸੀਗਾ ਬੰਦੇ ਦੋ ਤਿੰਨ ਦੀ ਲੋੜ ਹੋਊਗੀ, ਮੈਂ ਕਿਹਾ ਜਿਹੜਾ ਆਖੀ ਜਾਊਗਾ ਬਾਈ ਨੂੰ ਬੈਠਾ ਯਾਰ ਬੰਦਾ।
ਹਾਂ
ਅੰਕਲ ਵੀ ਸਵੇਰੇ ਹੀ ਪਹੁੰਚ ਗਏ ਸੀ, ਨੂੰ ਕਿਹਾ ਕਿੱਧਰ ਗਏ ਸਾਰੇ, ਸਾਰੇ ਭੱਗ ਗਏ।
ਹੂੰ
ਮੈਂ ਹਜੇ ਦੁੱਧ ਪਾਉਣ ਗਿਆ ਮੈਂ ਢੋਲਾਂ ਦੁੱਧ ਪਾਈ ਜਾਂਦੇ ਸੀ ਰਾਤ।
ਫਿਰ ਫੋਨ ਲਾਇਆ ਅੰਕਲ ਨੇ।
ਮਾਂ ਦੇ ਪੁੱਤ ਕਹਿੰਦਾ ਸਾਰੇ ਇਕੱਠੇ ਹੋਏ ਖੜੇ ਸੀ, ਹੁਣ ਕਿਸੇ ਗਏ?
ਅੰਕਲ ਦਾ ਅੱਧਾ ਲਿਬੜਿਆ ਫਿਰ ਤਾਂ।
ਮੈਂ ਆਉਣਾ, ਮੈਂ ਖੜਦਾ ਬਾਪੂ, ਮੈਂ ਕਿਹਾ ਮੈਂ ਦੁੱਧ ਪਾਇਆ ਵਾਂ।
ਮੈंने ਕਿ ਨਹੀਂ ਅੰਕਲ ਜੀ ਆਣਗੇ, ਮੈंने ਕਿ ਦੁੱਧ ਪਾਉਣ ਗਏ ਹੈ।
ਹੂੰ।
ਅੰਕਲ ਨੇ ਬਥੇਰੀ ਬਰਫੀ ਖਵਾਈ ਆ ਮੈਨੂੰ ਫੋਨ ਤੇ।
ਅੱਛਾ,
ਹੋਰ
ਕਰਤਾ ਚੋਬਰ ਨੇ ਬਸ ਕਨੈਕਸ਼ਨ ਦਿੰਦਾ ਤੇ ਹੁਣ ਮਰਾਉਣਾ ਧਾਰ। ਮਿਸਤਰੀਆਂ ਦਾ ਕੰਮ ਖੜਾ, ਟਾਈਮ ਹੋ ਗਿਆ ਇੱਕ, ਬਹੁਤ ਮਾੜੇ ਹਾਲਾਤ ਹੈ, ਮਿਸਤਰੀ ਵਿਚਾਰੇ ਚੀਕਾਂ ਮਾਰੀ ਜਾਂਦੇ ਆ। ਹੂੰ ਦੇ ਗਾਲਾਂ ਤੇ ਗਾਲਾਂ ਕੱਢੀ ਜਾਂਦੇ, ਕਹਿੰਦੇ ਦਿਹਾੜੀ ਪਰਵਾਤੀ ਠੇਕੇਦਾਰ ਕਹਿੰਦਾ ਅੱਜ। ਲੈ ਪ੍ਰੀਤ, ਘੁਮਾ ਹੈਂਡਲ ਫਿਰ ਮਾੜਾ ਜਿਹਾ।
ਟੇਪ ਕਰ ਦੇ। ਚਲ ਇਹ ਵੀ
ਜਗਤਾਰ, ਚੇਂਜ ਓਵਰ ਨਹੀਂ ਹਟਲਾ। ਆਏ ਹਾਏ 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 ਹਾਏ, ਚੱਲ ਪਿਆ ਤਾਂ ਫੇਰ ਕੱਢਣੀ ਪੈ ਗਈ ਮੋਟਰ ਦੁਬਾਰੇ ਬਾਹਰ। ਉਹ ਪਈ ਆ ਵਿਹੜੇ 'ਚ ਸਾਰੇ 'ਚ ਪਾਈਪ ਪਾਈ, ਠੀਕ ਹੈ ਨਾ? ਪਤਾ ਨਹੀਂ ਕੀ ਹੋ ਗਿਆ, ਚੱਲੀ ਨਹੀਂ। ਨਵੀਂ ਮੋਟਰ ਆ ਜਮਾ, ਮੱਥਾ ਮਾਰੀ ਜਾਂਦੇ ਆ ਹੁਣ। ਜਨਰੇਟਰ ਤੇ ਵੀ ਨਹੀਂ ਚੱਲੀ, ਖੱਜਲ ਖੁਆਰੀ ਇਹੋ ਜਿਹੀ ਹੋ ਜਾਂਦੀ ਹੈ ਕਈ ਵਾਰੀ। ਕਰ ਕਰਾ ਕੇ ਸਾਰਾ ਕੰਮ ਦੁਬਾਰੇ ਕੱਢਣੀ ਪੈ ਗਈ, ਬੜੀ ਉਲਝਣ ਤਾਣੀ ਪਈ ਆ। ਉਹ ਜੋੜ ਲਾ ਕੇ ਦੇਖਦੇ ਆ ਬਸ
ਸਾਰੇ ਟੇਪ ਕਰ ਲਾ।
ਇੱਕ ਦੁਬਾਰੇ। ਮਿਲਿਆ ਨੁਕਸ ਸਾਨੂੰ, ਇੰਨੇ ਬੰਦੇ ਲੱਗੇ ਪਏ ਸੀ ਇੱਧਰ, ਜਗਤਾਰ ਸਿੰਘ, ਵੀਰਪਾਲ ਬਾਈ, ਉਹ ਮੋਟੂ। ਚਲੋ ਮੇਰਾ ਤਾਂ ਯੋਗਦਾਨ ਕੈਮਰੇ ਦਾ ਹੀ ਆ ਇਕੱਲਾ, ਪਰ ਇਹ ਵੀ ਅਸੀਂ ਨੁਕਸ ਲੱਭ ਲਿਆ।
ਇੱਥੋਂ ਖਿੱਚ ਯਾਰ।
ਇਹ ਤਾਰ ਵਿੱਚੋਂ ਗਾਹਾਂ ਟੁੱਟੀ ਵੀ ਸੀ ਬਸ।
ਮੈਂ ਹੁਣ ਵਹਿੰਦਾ ਹੁੰਦਾ ਜੱਸਾ ਵੀ ਆ ਗਿਆ।
ਤੇ ਉਹ ਬੰਦਾ ਲੈ ਇੱਕ ਹੋਰ ਤੁਹਾਡੀ ਭੈਣ।
ਬੰਦੇ ਬਹੁਤ ਹੋ ਗਏ ਹੁਣ, ਅਸੀਂ ਕਰਦੇ ਆ ਫਿਰ ਇਹਨੂੰ ਪਾਉਣੇ ਆਉਣੇ ਦੀ ਸਪਲਾਈ ਬਸ।
ਖਾਣੀ ਮਸਾਲਾ ਮਸੂਲਾ ਨਾਲ ਉਹਨੇ ਜੋੜ ਜਾੜ ਲਾ।
ਫਾਈਨਲੀ ਹੁਣ ਕਰਕੇ ਤੇ ਮਾਰਤਾ ਰੈਂਚ ਤੇ ਬਸ ਹੋ ਗਿਆ ਹੁਣ ਤਾਂ।
ਉਹ ਪਹਿਲਾਂ ਹੀ ਕਰ ਦਿੰਦਾ ਫਾਈਨਲ ਬਾਈ, ਜਦ ਖੜ ਜਾ ਪਾ ਲੈਣ।
ਹੁਣ ਤਾਂ ਹੁਣ ਤਾਂ ਦੇ ਤੇ ਲਾ ਦੇ ਸੰਧੂਰ ਵਾਲਾ ਲੱਡੂ ਧਰਿਆ ਮੈਂ ਬਾਹਰ ਜਾ ਕੇ ਚੌਂਕ 'ਚ ਤੇਰੇ ਨਾਂ ਦਾ। ਇਹਦਾ ਬੁੱਤ ਜਾ ਵੀ ਕੁੱਟਦੇ ਹੁਣ ਬਣਾ ਕੇ।
ਉਹ ਵੀ ਇੱਕ ਨਹੀਂ ਦੋ।
ਹੈ ਸਤਵੀਰ, ਇਹਦਾ ਬੁੱਤ ਜਾ ਵੀ ਕੁੱਟ ਵੀਰਪਾਲ ਬਾਈ
ਬੁੱਤ ਤੁਸੀਂ ਬਣਾਓ, ਕੁੱਟਦਾ ਮੈਂ ਆ।
ਪਾਇਆ। ਕਹਿੰਦਾ ਪਿੰਡੋਂ ਨਿਕਲਦੇ ਮੇਰੇ ਤਿੰਨ ਚਾਰ ਮੱਥੇ ਲੱਗੇ। ਮੈਂ ਕਿਹਾ ਫਿਰ ਨਾਲ ਹੀ ਲਿਆਇਆ ਕੰਜਰ ਦੇ ਨੂੰ ਤੂੰ, ਉਹਨਾਂ ਤਾਂ ਛੱਡਿਆ ਆਉਂਦਾ।
ਹਾਂ ਬਾਈ,
ਹਾਂਜੀ, ਲਾ ਹੁਣ ਦੇਖੋ ਜਨਰੇਟਰ ਦਾ ਮਾਰ ਕੇ ਹੈਂਡਲ ਫਿਰ।
ਉੱਥੇ ਉੱਥੇ ਰੱਖਦਾ
ਥੱਲੀ ਰੱਖ ਦੋ ਜੀ, ਥੱਲੀ ਆ ਜਾਓ, ਇੱਥੇ ਇੱਟ ਰੱਖ ਦੋ ਜੀ ਥੱਲੇ।
ਲਓ ਜੀ, ਆ ਇਧਰ ਕੀ ਚੱਲਿਆ?
ਬਾਈ ਜੀ ਇੱਥੇ।
ਇੱਥੇ ਆ ਇੱਟਾਂ ਜੋੜ ਤੇ ਇੱਟ ਰੱਖ।
ਮੈਚ, ਗੋਲੀਆਂ ਦਾ ਮੈਚ। ਕੌਣ ਜਿੱਤਿਆ, ਕੌਣ ਹਾਰਿਆ? ਐਂ ਇਹਨਾਂ ਨੂੰ ਕੋਈ ਫਿਕਰ ਨਹੀਂ, ਨਾ ਵੀਰਪਾਲ ਦਾ ਫਿਕਰ ਆ, ਨਾ ਪਿੱਥੋਂ ਵਾਲੇ ਦਾ ਫਿਕਰ ਇਹਨਾਂ ਨੂੰ। ਹੈਂ, ਠਾਈਕੇ ਤੇ ਠਾਈਕੇ ਕਰੀ ਜਾਂਦੇ ਆ ਭੈਣ ਨੇ। ਆ ਇੱਥੇ ਤੜਕੇ ਦੇ ਖੋਜੇ ਪਏ ਆ। ਖਿੱਚ ਤਾਂ ਗੱਭਰੂ ਨੇ ਕੰਮ, ਅੰਦਰਲੀ ਕੰਧ ਵੀ ਲਾਤੀ, ਉਹ ਲਾਤੀ, ਉਹ ਰਹਿ ਗਈਆਂ ਬਸ ਛੋਟੀਆਂ ਕੰਧਾਂ ਬਾਥਰੂਮ ਵਾਲੀਆਂ ਤੇ ਮੂਹਰਲੀ ਇੱਕ ਕੰਧ। ਕੱਲ ਨੂੰ ਨਹੀਂ ਤਾਂ ਪਰਸੋਂ ਲਾ ਦੇਣਗੇ ਛੱਤ ਦੀ ਤਿਆਰੀ ਤੇ।
ਜਗ੍ਹਾ ਵੀ ਉਹ ਰਹਿਣ ਤੋਂ।
ਹਾਂ ਜੀ।